ਸ਼ਤਾਬਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ, ਜੋ ਕਿ ਮਹਾਨ ਨਾਲ ਸ਼ਹੀਦ ਹੋਏ ਹੈ ਮਤੀ ਦਾਸ ਸਤੀ ਦਾ ਭਾਈ ਦਿਆਲਾ ਜੀ, ਜੋ ਕਿ ਕਸ਼ਮੀਰੀ ਪੰਡਤਾਂ ਦੀ ਫਰਿਆਦ ਜਦੋਂ ਸੁਣੀ ਗਈ ਸ਼੍ਰੀ ਅਨੰਦਪੁਰ ਦੇ ਸਾਹਿਬ ਵਿੱਚ, ਉਸ ਟਾਈਮ ਗੁਰੂ ਕਲਗੀਧਰ ਪਾਤਸ਼ਾਹ ਦੀ ਉਮਰ ਸਿਰਫ ਤੇ ਸਿਰਫ ਨੌ ਸਾਲ ਸੀ ਅਤੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਹੈ ਕਿ ਔਰੰਗਜ਼ੇਬ ਸਵਾ ਮਣ ਜਨੇਊ ਉਤਾਰ ਕੇ ਪ੍ਰਸ਼ਾਦਾ ਛਕਦਾ ਸੀ ਅਤੇ ਉਸ ਤੋਂ ਬਾਅਦ ਉਹ ਡੋਲੇ ਲੁੱਟਦੇ ਸੀ, ਅੱਤਿਆਚਾਰ ਕਰਦੇ ਸੀ ਹਿੰਦੂ ਧਰਮ ਦੇ ਉੱਪਰ, ਮੰਦਰ ਤੋੜੇ ਜਾਂਦੇ ਸੀ, ਬਹੁਤ ਜਾਣੀ ਕਿ ਮਾੜਾ ਸਮਾਂ ਚੱਲ ਰਿਹਾ ਸੀ। ਉਸ ਦੇ ਵਿੱਚ ਜਦੋਂ ਕਸ਼ਮੀਰੀ ਪੰਡਤ ਜਿਹੜੇ ਸਾਡੇ ਅਮਰਨਾਥ ਜਾਂਦੇ ਹੈ, ਉੱਥੋਂ ਆਕਾਸ਼ਬਾਣੀ ਹੁੰਦੀ ਹੈ ਕਿ ਅਨੰਦਪੁਰ ਸਾਹਿਬ ਗੁਰੂ ਨਾਨਕ ਦੀ ਨੌਵੀਂ ਜੋਤ ਹੈ, ਉਹਨਾਂ ਦੇ ਕੋਲ ਫਰਿਆਦ ਲੈ ਕੇ ਜਾਓ। ਜਦੋਂ ਉੱਥੇ ਆਉਂਦੇ ਅਨੰਦਪੁਰ ਸਾਹਿਬ ਅਤੇ ਕਲਗੀਧਰ ਪਾਤਸ਼ਾਹ ਕੋਲ ਹੁੰਦੇ ਹੈ, ਨੌ ਸਾਲ ਦੀ ਮਾਤਰ ਉਮਰ ਹੁੰਦੀ ਹੈ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹੈ ਕਿ ਸਾਨੂੰ ਬਚਾਓ, ਸਾਨੂੰ ਬਚਾਓ। ਅਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿ ਜਿਹੜਾ ਤੁਹਾਡਾ ਧਰਮ ਬਚਾਉਣ ਦੇ ਲਈ ਇੱਕ ਮਹਾਨ ਸੂਰਵੀਰ ਯੋਧੇ ਦੀ ਲੋੜ ਹੈ, ਜੋ ਕਿ ਬਲੀਦਾਨ ਦੇਵੇ ਅਤੇ ਤੁਹਾਡਾ ਧਰਮ ਬਚਾਇਆ ਜਾ ਸਕਦਾ ਹੈ। ਅਤੇ ਮਹਾਰਾਜ ਇੰਨੀ ਗੱਲ ਕਹਿ ਕੇ ਚੁੱਪ ਹੋ ਗਏ। ਅਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੌ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਗੁਰੂ ਕਲਗੀਧਰ ਪਾਤਸ਼ਾਹ ਜੀ, ਇਹਨਾਂ ਦੀ ਮਾਤਰ ਨੌ ਸਾਲ ਉਮਰ ਸੀ, ਉਹਨਾਂ ਨੇ ਕਿਹਾ, ਗੁਰੂ ਜੀ, ਤੁਹਾਤੋਂ ਵੱਡਾ ਕੋਈ ਵੀ ਦੁਨੀਆ ਦੇ ਵਿੱਚ ਮਹਾਨ ਨਹੀਂ ਹੈ, ਤਪਸਵੀ ਨਹੀਂ ਹੈ, ਅਤੇ ਤੁਸੀਂ ਇਹਨਾਂ ਦੀ ਫਰਿਆਦ ਸੁਣੋ, ਤੁਸੀਂ ਇਹਨਾਂ ਦੀ ਬਾਂਹ ਫੜੋ। ਅਤੇ ਗੁਰੂ ਕਲਗੀਧਰ ਪਾਤਸ਼ਾਹ ਅਤੇ ਤਿੰਨ ਸਿੰਘ ਉਹਨਾਂ ਦੇ ਨਾਲ ਦਿੱਲੀ ਨੂੰ ਚਾਲੇ ਪਾਉਂਦੇ ਹੈ, ਮਤੀ ਦਾ, ਸਤੀ ਦਾ, ਭਾਈ ਦਿਆਲਾ ਜੀ। ਅਤੇ ਜਦੋਂ ਦਿੱਲੀ ਦੇ ਲਾਗੇ ਜਾਂਦੇ, ਗ੍ਰਿਫਤਾਰੀਆਂ ਹੁੰਦੀਆਂ ਹੈ ਅਤੇ ਔਰੰਗਜ਼ੇਬ ਦੇ ਜਦੋਂ ਲਾਲਚ ਵੀ ਦਿੱਤੇ ਜਾਂਦੇ, ਸਭ ਕੁਝ ਕਿਹਾ ਜਾਂਦਾ, ਪਰ ਨਹੀਂ, ਗੁਰੂ ਸਾਹਿਬ ਨੇ ਇਹ ਕਿਹਾ ਕਿ ਸੱਚ ਨਾਲ ਖੜ੍ਹਨਾ ਅਸੀਂ। ਔਰੰਗਜ਼ੇਬ ਨੂੰ ਕਿਹਾ ਵੀ ਅਗਰ ਤੇਰੇ ਨਾਲ ਇਹ ਧੱਕਾ ਕਰਦੇ ਹੁੰਦੇ, ਅਸੀਂ ਤੇਰੇ ਨਾਲ ਖੜ੍ਹਨਾ ਤਾਂ, ਅੱਜ ਤੂੰ ਇਹਨਾਂ ਨਾਲ ਧੱਕਾ ਕਰ ਰਿਹਾ, ਅੱਜ ਇਹਨਾਂ ਨਾਲ ਅਸੀਂ ਖੜ੍ਹੇ ਹਾਂ। ਸੋ ਪਹਿਲਾਂ ਦੱਸਦੇ ਹੈ ਜਿਹੜੇ ਸ਼ਹੀਦ ਨਾਲ ਤਿੰਨ ਗਏ ਹੈ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀਆਂ ਸ਼ਹੀਦੀਆਂ ਹੋਈਆਂ। ਫੇਰ ਕਿਹਾ ਗੁਰੂ ਸਾਹਿਬ ਨੂੰ, ਹਜੇ ਵੀ ਮੰਨ ਜੋ ਅਤੇ ਨਹੀਂ, ਅਤੇ ਉਹ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੁੰਦੀ ਹੈ, ਜਿਨ੍ਹਾਂ ਦਾ ਧੜ ਹੈ ਜਿਹੜਾ ਲੱਖੀ ਸ਼ਾਹ ਬੰਜਾਰਾ ਆਪਣੇ ਘਰ ਨੂੰ ਅੱਗ ਲਾ ਦਿੰਦਾ ਹੈ, ਅੰਦਰ ਸੰਸਕਾਰ ਕਰ ਦਿੰਦਾ ਹੈ। ਅਤੇ ਜਿਹੜਾ ਸੀਸ ਹੈ ਰੰਗਰੇਟਾ ਗੁਰੂ ਕਾ ਬੇਟਾ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆਂਦਾ। ਅੱਜ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਸ਼ੋਭਿਤ ਹੈ। ਸੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ ਜਿਹੜੀ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਆ ਰਹੀਆਂ ਹੈ। ਸਰਕਾਰ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹੈ। ਸੋ ਸਾਰੇ ਹੀ ਪੰਜਾਬ ਨੇ, ਦੇਸ਼ ਵਾਸੀਆਂ ਨੇ ਦੇਸ਼ਾਂ ਪ੍ਰਦੇਸ਼ਾਂ ਤੋਂ ਹੁੰਮ ਹੁਮਾ ਕੇ ਆਉਣਾ, ਕਿਉਂਕਿ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਜਿਹੜੀ ਨਾਲ ਉਹਨਾਂ ਸ਼ਹੀਦਾਂ ਦੀ ਸ਼ਤਾਬਦੀ ਜਿਹੜੀਆਂ ਉਹਦੇ ਉੱਤੇ ਆ ਰਹੇ ਹਾਂ। ਅਤੇ ਟੈਂਟਾਂ ਦਾ ਪ੍ਰਬੰਧ ਕੀਤਾ ਗਿਆ, ਲਾਈਟਾਂ ਦਾ ਪ੍ਰਬੰਧ ਕੀਤਾ ਗਿਆ, ਰੰਗ ਚਿੱਟੇ ਹੋ ਰਹੇ ਹੈ ਅਤੇ ਵਧੀਆ ਜਿਹੜੇ ਰਿਹਾਇਸ਼ਾਂ, ਲੈਟਰਿੰਗ, ਬਾਥਰੂਮ, ਸਾਰਾ ਹੀ ਪ੍ਰਬੰਧ ਜਿਹੜਾ ਐਸ ਜੀ ਪੀ ਸੀ ਅਤੇ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਸੋ ਮੈਂ ਤੁਹਾਡਾ ਆਪਣਾ HARPAL SINGH PALLI, ਲਗਾਤਾਰ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।